ਸਮਾਣਾ ਵਿਖੇ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਬਿਜਲੀ ਬੋਰਡ ਦੇ ਐਕਸੀਅਨ ਦੇ ਦਫ਼ਤਰ ਦੇ ਬਾਹਰ ਆਪਣੇ ਪਰਿਵਾਰਾਂ ਦੇ ਸਮੇਤ ਧਰਨਾ ਪ੍ਰਦਰਸ਼ਨ ਕੀਤਾ ਗਿਆ। ਠੇਕਾ ਮੁਲਾਜ਼ਮਾਂ ਦੇ ਆਗੂ ਜਗਤਾਰ ਸਿੰਘ ਨੇ ਦੱਸਿਆ ਕਿ ਸਾਡੀ ਪਿਛਲੇ ਸਾਲਾਂ ਤੋਂ ਠੇਕੇਦਾਰ ਦੇ ਵੱਲੋਂ ਬਕਾਇਆ ਨਹੀਂ ਦਿੱਤਾ ਗਿਆ ਅਤੇ ਕਈ ਵਾਰ ਐਕਸੀਅਨ ਨੂੰ ਵੀ ਆਖਿਆ ਗਿਆ ਅਤੇ ਐਸਡੀਐਮ ਨੂੰ ਵੀ ਇਸ ਸੰਬੰਧੀ ਮੰਗ ਪੱਤਰ ਸੌਂਪੇ ਗਏ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਆਖਿਆ ਕਿ ਉਹਨਾਂ ਦੀ ਬਕਾਇਆ ਰਾਸ਼ੀ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ, ਨਹੀਂ ਤਾਂ ਇਹ ਪ੍ਰਦਰਸ਼ਨ ਹੋਰ ਤਿੱਖਾ ਕੀਤਾ ਜਾਏਗਾ। ਇਸ ਸੰਬੰਧੀ ਜਦੋਂ ਐਕਸੀਅਨ ਕੰਵਰਦੀਪ ਸਿੰਘ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਠੇਕੇਦਾਰ ਦੇ ਵੱਲੋਂ ਦੋ ਅਪ੍ਰੈਲ ਦਾ ਸਮਾਂ ਮੰਗਿਆ ਗਿਆ ਅਤੇ ਜੇਕਰ ਦੋ ਤਰੀਕ ਤੱਕ ਬਕਾਇਆ ਨਾ ਦਿੱਤਾ ਗਿਆ ਤਾਂ ਕਾਰਵਾਈ ਕੀਤੀ ਜਾਏਗੀ।
ਕਰ ਰਹੇ ਹੋ?
ਸਰ, ਸਾਡੀਆਂ ਬੜੇ ਲੰਮੇ ਸਮੇਂ ਤੋਂ ਕੁਝ ਕੁ ਮੰਗਾਂ ਲਮਕਦੀਆਂ, ਪੂਰੇ ਪੰਜਾਬ ਦੇ ਵਿੱਚ ਲਮਕ ਲਮਕਦੀਆਂ ਮੰਗਾਂ ਨੇ। ਜੋ ਸਾਡਾ ਪੁਰਾਣਾ ਬਕਾਇਆ ਰਹਿੰਦਾ ਸੀ ਠੇਕੇਦਾਰਾਂ ਕਣੀ, ਬੜੇ ਲੰਮੇ ਸਮੇਂ ਤੋਂ ਐਕਸੀਅਨ ਸਾਹਿਬ ਨਾਲ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਪਰ ਉਹ ਬਕਾਇਆ ਜਿਹੜਾ ਸਾਡਾ ਉਵੇਂ ਦਾ ਉਵੇਂ ਹੀ ਖੜਿਆ ਹੈ। ਉਧਰੋਂ ਪਾਸ ਹੋ ਗਏ ਪਰ ਸਾਨੂੰ ਕੁਝ ਵੀ ਮਿਲ ਨਹੀਂ ਰਿਹਾ। ਤੇ ਇੱਕ ਸਾਡਾ ਸਾਥੀ ਦੀ ਪਰਸੋਤਮ ਕਕਰਿਆਲੇ ਤੋਂ, ਉਹ ਸਾਥੀ ਦੀ ਪਿਛਲੇ ਸਮੇਂ ਦੇ ਵਿੱਚ ਡੈਥ ਹੋ ਗਈ ਸੀ ਤੇ ਉਹਨੂੰ ਕੋਈ ਮੁਆਵਜ਼ਾ ਨਾ, ਉਹਨਾਂ ਦੇ ਘਰਦਿਆਂ ਨੂੰ ਕੋਈ ਤਨਖਾਹ ਪੈਨਸ਼ਨ ਲੱਗੀ ਹੈ, ਤੇ ਉਹ ਵੀ ਉਵੇਂ ਦੀ ਉਵੇਂ ਮਸਲਾ ਲਟਕਿਆ ਹੋਇਆ। ਉਹ 'ਤੇ ਵੀ ਵੱਲ ਵੀ ਨਾ ਕੋਈ ਪੰਜਾਬ ਸਰਕਾਰ ਨਾ ਇੱਥੋਂ ਦੇ ਐਕਸੀਅਨ ਸਾਹਿਬ ਕੋਈ ਕਿਸੇ ਗੱਲ ਵੱਲ ਧਿਆਨ ਨਹੀਂ ਦੇ ਰਹੇ।
ਕਿੰਨੀ ਦੇਰ ਤੋਂ ਪੈਸੇ ਰੁਕੇ ਹੋਏ ਤੁਹਾਡੇ?
ਸਰ, ਸਾਡੇ ਐਂ ਲਾ ਲਓ ਵੀ ਸੱਤ ਅੱਠ ਸਾਲ ਹੋ ਗਏ। ਸਾਡੇ ਜਿਹੜੇ ਪੁਰਾਣੇ ਠੇਕੇਦਾਰ ਸੀ, ਉਹ ਸਾਡਾ ਵੱਡੇ ਪੱਧਰ ਤੇ ਉਹਨਾਂ ਨੇ ਸ਼ੋਸ਼ਣ ਕੀਤਾ। ਐਂ ਲਾ ਲਓ ਵੀ ਜਿਵੇਂ ਉਸ ਟਾਈਮ ਤੇ ਡੀਸੀ ਰੇਟ ਨੌ ਹਜ਼ਾਰ ਰੁਪਈਆ ਸੀ, ਤਕਰੀਬਨ ਸਾਨੂੰ ਕਿਸੇ ਨੂੰ ਪੰਤਾਲੀ ਸੌ, ਕਿਸੇ ਨੂੰ ਅਠਤਾਲੀ ਸੌ, ਇਸ ਤਰ੍ਹਾਂ ਪੈਸੇ ਮਿਲਦੇ ਤੇ ਸਾਡੇ ਕੱਲੇ ਕੱਲੇ ਸਾਥੀ ਦਾ ਐਂ ਲਾ ਲਓ ਵੀ ਪੰਜਾਹ ਸੱਠ ਹਜ਼ਾਰ, ਕਿਸੇ ਦਾ ਸੱਠ ਹਜ਼ਾਰ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ, ਇਸ ਤਰ੍ਹਾਂ ਪੁਰਾਣਾ ਬਕਾਇਆ ਕੱਲੇ ਕੱਲੇ ਸਾਥੀ ਦਾ ਇਸ ਤਰ੍ਹਾਂ ਖੜੇ ਰੁਕਿਆ ਖੜਿਆ, ਜੋ ਇਹ ਜਾਰੀ ਨਹੀਂ ਕਰ ਰਹੇ।
ਅੱਜ ਪਰਿਵਾਰ ਸਮੇਤ ਧਰਨਾ ਲਾ ਕੇ ਬੈਠੇ?
ਅੱਜ ਪਰਿਵਾਰਾਂ ਸਮੇਤ ਧਰਨਾ ਸਾਡਾ ਚੱਲ ਰਿਹਾ ਜੀ। ਅਸੀਂ ਇਸ ਦੇ ਮਸਲੇ ਵਿੱਚ ਐਕਸੀਅਨ ਸਾਹਿਬ ਨੂੰ ਵੀ ਬਹੁਤ ਵਾਰੀ ਮਿਲ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਦਿੱਤਾ, ਐਸਡੀ ਸਾਹਿਬ ਨੂੰ ਨਾਲ ਵੀ ਗੱਲਬਾਤ ਹੋਈ ਆ ਸਾਡੀ ਇਸ ਮਸਲੇ ਦੇ ਉੱਤੇ। ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਸੀ ਵੀ ਤੁਹਾਡਾ ਮੰਗਾਂ ਦਾ ਮਸਲਾ ਅਸੀਂ ਹੱਲ ਕਰਾਂਗੇ, ਪਰ ਸਾਡਾ ਕੋਈ ਵੀ ਹੱਲ ਨਹੀਂ ਕਰਿਆ ਜਾ ਰਿਹਾ। ਇਸ।
ਭਿੰਦਰ ਕੌਰ ਜੀ।
ਹਰਪਿੰਦਰ ਕੌਰ, ਧਰਨੇ ਵਿੱਚ ਤੁਸੀਂ ਸ਼ਾਮਿਲ ਹੋ ਅੱਜ ਬੱਚਿਆਂ ਸਮੇਤ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਅਸੀਂ ਤਾਂ ਜੀ ਇਹੀ ਕਹਿੰਦੇ ਹਾਂ ਜੀ, ਜੇ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ ਜੀ। ਬੱਚੇ ਜੀ ਨਿਆਣੇ ਨੇ ਜੀ, ਬਹੁਤ ਮੁਸ਼ਕਲ ਨਾਲ ਗੁਜ਼ਾਰਾ ਹੋ ਰਿਹਾ ਜੀ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ ਜੀ।
ਅੱਛਾ, ਕੋਈ ਕ- ਕ- ਮਿਲਿਆ ਨਹੀਂ ਪੈਸਾ ਤੁਹਾਨੂੰ ਘਰ ਵਾਲੇ ਦਾ?
ਹਾਂਜੀ। ਨਹੀਂ ਜੀ, ਕੋਈ ਪੈਸਾ ਨਹੀਂ ਮਿਲਿਆ, ਕੋਈ ਪਿਲਸਣ ਨਹੀਂ ਸਾਡੀ ਲੱਗੀ ਜੀ।
ਜੀ।
ਸੁਰਿੰਦਰ ਕੌਰ?
ਹਾਂ, ਸਤਵਿੰਦਰ ਕੌਰ ਜੀ।
ਹੈਂ?
ਹਾਂਜੀ।
ਸੁਰਿੰਦਰ ਕੌਰ, ਬ- ਧਰਨੇ 'ਤੇ ਬੈਠੇ ਹੋ ਬੱਚਿਆਂ ਸਮੇਤ ਤੁਸੀਂ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਸਰ, ਇੱਦਾਂ ਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣ, ਜੋ ਸਾਡਾ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ ਹੈ। ਹਾਂਜੀ ਸਰ।
ਅੱਜ ਮੈਂ ਠੇਕਾ ਮੁਲਾਜ਼ਮ ਹੈ, ਉਹ ਧਰਨੇ ਤੇ ਬੈਠੇ, ਉਹਨਾਂ ਦਾ ਕੋਈ ਪੈਸਾ ਬਾਕੀ ਹੈ ਠੇਕੇਦਾਰ ਵੱਲੋਂ, ਉਹ ਕਿਉਂ ਨਹੀਂ ਮਿਲ ਰਿਹਾ?
ਇਹ ਜਿਹੜੇ ਠੇਕੇਦਾਰ ਦੇ ਪੈਸੇ ਨੇ ਜੀ, ਦੋ ਹਜ਼ਾਰ ਸਤਾਰਾਂ ਅਠਾਰਾਂ ਸੀ ਠੇਕੇਦਾਰ ਕੋਲ ਕੰਮ ਸੀ ਇਹਨਾਂ ਦਾ, ਉਸ ਸਮੇਂ ਤੋਂ ਬਾਅਦ ਜਿਹੜਾ ਨਵਾਂ ਠੇਕੇਦਾਰ ਆ ਗਿਆ, ਜਿਹੜੀ ਇਹਨਾਂ ਦੀ ਅਮਾਊਂਟ ਸੀ ਕੁਛ, ਉਹ ਠੇਕੇਦਾਰ ਵੱਲ ਬਕਾਇਆ ਖੜ੍ਹੀ ਹੈ, ਪਰ ਇਹਨਾਂ ਨੇ ਵੀ ਇੰਨੇ ਸਮਾਂ ਕੋਈ ਰੌਲਾ ਨਹੀਂ ਪਾਇਆ, ਗੱਲ ਨਹੀਂ ਕੀਤੀ। ਹੁਣ ਸਾਡੀ ਉਹਦੇ ਠੇਕੇਦਾਰ ਨਾਲ ਗੱਲਬਾਤ ਚੱਲ ਰਹੀ ਹੈ, ਉਹਨੂੰ ਨੋਟਿਸ ਵੀ ਦੇ ਤੇ, ਚਿੱਠੀ ਪੱਤਰ ਵੀ ਕੱਢਤਾ ਅਤੇ ਉਹਨੇ ਦੋ ਤਰੀਕ ਦਾ ਸਮਾਂ ਮੰਗਿਆ ਸਾਡੇ ਕੋਲੋਂ, ਅਤੇ ਜੇ ਉਹਨੇ ਬਿੱਲ ਜਮ੍ਹਾਂ ਕਰਾ ਤੇ ਫਿਰ ਤਾਂ ਅਸੀਂ ਉਹਨਾਂ ਦੇ ਬਣਦੇ ਜਿਹੜੇ ਫੰਡਸ ਨੇ ਉਹਨਾਂ ਨੂੰ ਰਿਲੀਜ਼ ਕਰ ਦਾਂਗੇ। ਜੇ ਬਿੱਲ ਨਹੀਂ ਜਮ੍ਹਾਂ ਕਰਾਉਂਦਾ ਫਿਰ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਚੋਂ ਕੱਟ ਕੇ ਫਿਰ ਐਡਜਸਟ ਕਰਾਂਗੇ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।